ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸ ਕਰਦਾ ਸਭ ਚੜ੍ਹਦੀ ਕਲਾ 'ਚ ਹੋਵੋਗੇ ਤੇ ਮੈਂ ਵੀ ਠੀਕ ਠਾਕ ਆ ਸਭ ਨੂੰ ਪਤਾ ਹੀ ਹੈ ਪੰਜਾਬ ਨੂੰ ਪੰਜਾਬ 'ਚ ਬਾਹਰ ਵਸਦੇ ਸਿੱਖਾਂ ਨੂੰ ਜਾਂ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਵਿੱਚ ਧੀਆ ਭੈਣਾਂ ਬੱਚੀਆਂ ਨੇ ਜਿਨ੍ਹਾਂ ਨੂੰ ਪਤਾ ਵੀ ਇੱਜ਼ਤ ਕੀ ਹੁੰਦੀ ਆ ਅਸੀਂ 2 ਦਿਨ ਪਹਿਲਾਂ ਇੱਕ ਸਾਧ ਸੱਦ ਕੇ ਰਾਜੀ ਨਾਮੇ ਲਈ ਹਾਂ ਕਰਕੇ ਸੱਦਿਆ ਸੀਗਾ ਇੰਨੇ ਬਣਾਉਣੇ ਡੇਰੇ 'ਚ ਭੂਰੇ ਜੋਬ ਦੇ ਜੋ ਬਾਹਰ ਨਹੀਂ ਆਉਣਾ ਸੀ ਕਿਉਂਕਿ ਉਹਨੂੰ ਖਤਰਾ ਸੀਗਾ ਵੀ ਸਾਡੇ ਦੇ ਖੇਤਰ ਫਿਰੂਗਾ ਉਹਨੂੰ ਇਹ ਵੀ ਖਤਰਾ ਸੀ ਹੋ ਸਕਦਾ ਵੀ ਉਹਨੂੰ ਗੱਡੀ ਛਾੜਦਗੇ ਪਰ ਗੱਲ ਐਉਂ ਸੀ ਦੀ ਜੇ ਬਾਬੇ ਦਾ ਵੱਧ ਨੁਕਸਾਨ ਕਰਦੇ ਤਾਂ ਬਾਬਾ ਕਿਹਦੇ ਕਿਹਦੇ ਲਿੰਕ ਚ ਆ ਤੇ ਇਹਦੇ ਕੋਲੇ ਕਿਹੜਾ ਕਿਹੜਾ ਸਾਧ ਆ ਕੇ ਇਹ ਕਰਤੂਤਾਂ ਲੋਕਾਂ ਤੇ ਲੋਕਾਂ ਦੀਆਂ ਧੀਆਂ ਭੈਣਾਂ ਦੀ ਅੱਜ ਤੱਕ ਲੁੱਟਦੇ ਸੀਗੇ ਇੱਕੋ ਭੋਰੇ ਚ ਉਹ ਨਹੀਂ ਜਗ ਜਾਰ ਹੋਣੀਆਂ ਸੀ ਤੇ ਉਹ ਸਾਨੂੰ ਸਾਰਾ ਸਿਸਟਮ ਸਾਡੇ ਹੱਥ ਲੱਗ ਗਿਆ ਵਾ ਦੂਜੀ ਗੱਲ ਬਾਬਾ ਜਿਹੜਾ ਸਾਥ ਫੜਿਆ ਸੀ ਉਹ ਥਾਣੇ ਜਾਂਦਾ ਸਾਡੇ ਤੇ ਕੰਪਲੇਂਟ ਕਰਦਾ ਵੀ ਮੈਨੂੰ ਇਹਨਾਂ ਨੇ ਕੁੱਟਿਆ ਤੇ ਮੇਰੇ ਨਾਲ ਇਹਨਾਂ ਨੇ ਵੀ ਐਂ ਕਰਕੇ ਮੈਨੂੰ ਇਹਨਾਂ ਨੇ ਰੱਖਿਆ ਪੁਲਸ ਦਾ ਫੋਨ ਆਉਂਦਾ ਤੇ ਉਹਨਾਂ ਨੂੰ ਗੱਲਬਾਤ ਦੱਸੀ ਜਾਂਦੀ ਆ ਐਸਐਚਓ ਸਾਹਿਬ ਨੇ ਵਧੀਆ ਗੱਲਬਾਤ ਸੁਣੀ ਸਾਡੀ ਬਹੁਤ ਵਧੀਆ ਕਾਰਵਾਈ ਕੀਤੀ ਇਹੋ ਜਿਹੀ ਕੋਈ ਗੱਲ ਨਹੀਂ ਸੀ ਤੇ ਮੈਂ ਪੰਜਾਬ ਨੂੰ ਤੇ ਸਿੱਖਾਂ ਨੂੰ ਜਥੇਦਾਰਾਂ ਨੂੰ ਜਾਂ ਜੋ ਵੱਡੀਆਂ ਕਮੇਟੀਆਂ ਨੇ ਐਸਜੀਪੀਸੀ ਆ ਉਹਨਾਂ ਨੂੰ ਮੈਂ ਕਹਿਣਾ ਵੀ ਚਾਹੁੰਦਾ ਵੈਸੇ ਮੈਨੂੰ ਕੋਈ ਆਸ ਨਹੀਂ ਹੈ ਮੈਂ ਜੋ ਕੁਝ ਇਸ ਬਾਬੇ ਕੋਲੋਂ ਵੇਖ ਲਿਆ ਐਸਜੀਪੀਸੀ ਬਾਰੇ ਵੀ ਉਹ ਮੈਨੂੰ ਨਹੀਂ ਲੱਗਦਾ ਵੀ ਉਹ ਕਿਸੇ ਕੰਮ ਦੀ ਰਹਿ ਗਈ ਹੁਣ ਕਮੇਟੀ ਕਿਉਂਕਿ ਐਸਜੀਪੀਸੀ ਨੇ ਖੁਦ ਲੁਧਿਆਣੇ ਦੀ ਪੁਲਿਸ ਨੂੰ ਇਸ ਬਾਬੇ ਦੇ ਹੱਕ ਦੇ ਵਿੱਚ ਲੈਟਰ ਲਿਖੀ ਸੀ ਇੱਕ ਕੇਸ ਦੇ ਵਿੱਚ 2021 ਵਿੱਚ ਇਹਨੇ ਬੇਅਦਬੀ ਕੀਤੀ ਸੀ ਵੀ ਇਹ ਬੇਕਜ਼ੂਰ ਆ ਜੀ ਇਹਨੂੰ ਇਹਦੇ ਤੇ ਕੀਤੀ ਹੋਈ ਐਫਆਈਆਰ ਆ ਜਿਹੜੀ ਉਹ ਰੱਦ ਕੀਤੀ ਜਾਵੇ ਇਹ ਐ ਐਸਜੀਪੀਸੀ ਦੀ ਕਰਤੂਤ ਆ ਸਾਰਿਆਂ ਨੂੰ ਪਤਾ ਵੀ ਅਸੀਂ ਇੱਕ ਵੱਡਾ ਮੱਛ ਫੜਿਆ ਸੀ। ਦੈਂਤ ਫੜਿਆ ਸੀ ਜਿਹੜਾ ਲੋਕਾਂ ਦੀਆਂ ਧੀਆਂ ਭੈਣਾਂ ਦੇ ਨਾਲ ਰੇਪ ਕਰਦਾ ਸੀ। ਹੋ ਸਕਦਾ ਬਾਬੇ ਦੀ ਕਿਸੇ ਬੀਬੀ ਦੇ ਨਾਲ ਖਾਸ ਯਾਰੀ ਹੋਵੇ ਜਿਹੜੀ ਬਿਆਨ ਦੇ ਰਹੀ ਆ। ਅਸੀਂ ਨਹੀਂ ਕਹਿੰਦੇ ਉਹ ਬੀਬੀ ਵੀ ਬੇਕਸੂਰ ਆ। ਪਰ ਮੈਂ ਛਾਵਾਛੇ ਦਿਨਾਂ ਤੋਂ ਨੂੰ ਸਾਰਿਆਂ ਨੂੰ 2020 ਦੇ ਵਿੱਚ ਮਹਾਰਾਜ ਨੇ ਬੁੱਤਾਂ ਦੀ ਸੇਵਾ ਲਈ ਸੀ ਜਿਹੜੇ ਬੁੱਤ ਤੋੜੇ ਸੀ ਦਰਬਾਰ ਸਾਹਿਬ। ਮੇਰੇ ਹੀ ਖੜਾਫ ਜਾ ਕੇ ਨੰਗ ਸਿੰਘ ਤੇ ਉੱਥੇ ਸਖ ਜੱਥੇਬੰਦੀਆਂ ਦੇ ਮੇਨ ਮੇਨ ਆਗੂ ਜਿਨ੍ਹਾਂ ਨੇ ਲੈਟਰ ਦਿੱਤੇ ਵੀ ਅਮਰਪਾਲ ਸਿੰਘ ਹੋਣਾ ਨੂੰ ਤੇ ਇਹਦੇ ਸਾਥੀਆਂ ਨੂੰ ਫੜਿਆ ਜਾਵੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਜੇਲ੍ਹ ਚ ਬੰਦ ਕੀਤਾ ਜਾਵੇ ਮਹਾਰਾਜ ਕਿਰਪਾ ਹੁੰਦੀ ਆ ਸੀ ਬਾਹਰ ਆਉਣੇ ਆ ਕੁਝ ਸਮੇਂ ਬਾਅਦ ਉਹ ਇੱਕ ਗੰਦ ਪਾਉਂਦਾ ਹੁੰਦਾ ਸੀ ਬਰਨਾਲੇ ਵਾਲਾ ਦਾ ਪ੍ਰੋਡੂਸਰ ਜਾ ਉਹਦੇ ਤੇ ਛੇਤਰ ਫੇਰ ਦਿੰਨੇ ਆ ਛੇਤਰ ਫੇਰਿਆ ਉਹਦੇ ਤਾਂ ਉਹਨੇ ਲੱਚਰ ਤਾਂ ਵਧਾਈ ਹੋਈ ਸੀ ਪੰਜਾਬ ਚ ਪਰ ਸਾਡੇ ਇੱਥੋਂ ਦੇ ਲੋਕਾਂ ਨੇ ਇੱਥੋਂ ਦੇ ਨੰਗਾ ਸਿੰਘਾਂ ਨੇ ਜਾ ਕੇ ਉਸ ਬੰਦੇ ਨੂੰ ਉਸ ਦਿਨ ਪੱਗ ਦਿੱਤੀ ਉਹਦੇ ਗਲ 'ਚ ਸਰੂਪਾ ਪਾਇਆ ਤੇ ਸਾਡੇ ਵਿਰੁੱਧ ਧਰਨਾ ਲਾਇਆ ਵੀ ਛੇਤੀ ਇਹਨਾਂ ਤੇ ਗ੍ਰਿਫਤਾਰੀ ਕੀਤੀ ਜਾਵੇ ਤੇ ਇਹਨਾਂ ਨੂੰ ਜੇਲ੍ਹ 'ਚ ਬੰਦ ਕੀਤਾ ਜਾਵੇ ਕੋਈ ਨਹੀਂ ਆਇਆ ਫਿਰ ਹੋਰ ਬਹੁਤ ਇਹੋ ਜਿਹੀਆਂ ਗੱਲਾਂ ਬਾਤਾਂ ਹੋਈਆਂ ਜਿਹੜੀਆਂ ਅਜੇ ਚੱਲ ਰਹੀਆਂ ਸੀ ਉਹ ਨਹੀਂ ਕਰਨੀਆਂ ਹੁਣ ਪਰਸੋਂ ਜਿਹੜਾ ਇਹ ਆਹੀ ਸਾਲ ਚੱਲ ਰਿਹਾ ਪਰਸੋਂ ਇੱਕ ਸਾਧ ਨੂੰ ਕੁੱਟਿਆ ਤੇ ਸ਼ਰਮ ਦੀ ਗੱਲ ਆ ਵੀ ਜਦੋਂ ਸਾਧ ਦੇ ਪੈਂਦੀਆਂ ਵਾ ਸਾਧ ਦੇ ਹੱਕ ਦੇ ਵਿੱਚ 40 ਤੋਂ 50 ਬੰਦੇ ਨਹੰਗ ਸਿੰਘ ਵੀ ਤੇ ਹੋਰ ਜਥੇਬੰਦੀਆਂ ਦੇ ਵੀ ਬੰਦੇ ਵੀ ਆ ਕੇ ਥਾਣੇ ਅੰਦਰ ਲੇਲੜੀਆਂ ਕੱਢ ਰਹੇ ਸੀਗੇ ਉਹਨਾਂ ਦੀਆਂ ਮਿੰਨਤਾ ਤਰਲੇ ਕੱਢ ਰਹੇ ਸੀ ਤੇ ਪ੍ਰੈਸ਼ਰ ਪਾਈ ਬੈਠੇ ਆ ਵੀ ਅਮਰਤਪਾਲ ਸਿੰਘ ਮਹਿਰੋਂ ਨੂੰ ਤੇ ਇਹਦੇ ਨਾਲ ਦੇ ਜਿਹੜੇ ਹੈਗੇ ਜਥੇ ਦੇ ਬੰਦੇ ਨੇ ਇਹਨਾਂ ਨੂੰ ਫੜ ਕੇ ਜੇਲ੍ਹ ਚ ਬੰਦ ਕਰ ਦਿੱਤਾ ਜਾਵੇ ਇਹੇ ਧੱਕਾ ਕਰ ਰਹੇ ਨੇ ਤੇ ਸ਼ਰਮ ਆਉਣੀ ਚਾਹੀਦੀ ਆ ਤੁਹਾਨੂੰ ਸਾਰਿਆਂ ਨੂੰ ਜਿਨ੍ਹਾਂ ਦੇ ਤੁਰੇ ਫਿਰਦੇ ਆ ਵੀ ਸਾਨੂੰ ਇਹ ਆ ਵੀ ਚਲੋ ਪੰਥ ਕਾ ਮਸਲੇ ਨੇ ਪੰਜਾਬ ਦੇ ਮਸਲੇ ਨੇ ਧੀਆਂ ਭੈਣਾਂ ਦੇ ਅਜਿਹੇ ਤੇ ਮਸਲੇ ਨੇ ਕਿਸੇ ਦੇ ਮੂੰਹੋਂ ਹਜੇ ਤੱਕ ਕੋਈ ਇਹੋ ਜੀ ਆਹ ਦਾ ਨਾਰਾ ਨਹੀਂ ਨਿਕਲਿਆ ਵੀ ਭਾਈ ਅਮਰਤਪਾਲ ਸਿੰਘ ਮਹਿਰ ਦੇ ਜਥੇ ਦੇ ਇਹਨਾਂ ਨੇ ਜਥੇ ਦੇ ਸਿੰਘਾਂ ਨੇ ਜਾਂ ਨਾਲ ਦੇ ਜੋ ਵੀ ਬੰਦੇ ਸੀਗੇ ਵੀ ਇਹਨਾਂ ਨੇ ਕੰਮ ਚੰਗਾ ਕੀਤਾ ਕੋਈ ਵੀ ਅਫਸਰ ਕੋਈ ਵੀ ਲੀਡਰ ਕੋਈ ਵੀ ਬਾਬਾ ਕੋਈ ਵੀ ਸਾਹ ਸੰਤ ਜਥੇਦਾਰ ਕਿਸੇ ਨੇ ਇਹ ਗੱਲਬਾਤ ਨਹੀਂ ਆਖੀ ਵੀ ਗੁਰਗਰਾਸੇ ਦੀ ਉੱਤੇ ਬੇਅਦਬੀ ਹੁੰਦੀ ਸੀ ਉਥੇ ਬਾਣੇ ਦਾ ਉਥੇ ਨਰਾਦਰ ਹੁੰਦਾ ਸੀ ਤੇ ਵਧੀਆ ਕੀਤਾ ਸਿੰਘਾ ਨੇ ਇਹ ਜਿਹੜਾ ਸੋਧਾ ਲਾਤਾ ਇਹਦਾ ਤੇ ਇਹਨੂੰ ਜੇਜ ਦੇ ਵਿੱਚ ਦੇ ਦਿੱਤਾ ਤੇ ਇਹਦਾ ਭਾਂਡਾ ਫੋੜ ਦਿੱਤਾ ਹਜੇ ਤੱਕ ਕਿਸੇ ਦਾ ਕੋਈ ਬਿਆਨ ਨਹੀਂ ਆਇਆ ਸਾਨੂੰ ਕਿਸੇ ਬਿਆਨ ਦੀ ਲੋੜ ਨਹੀਂ ਹੈਗੀ ਅਸੀਂ ਤਾਂ ਜੋ ਕੁਝ ਕਰਨਾ ਉਹੋ ਕਰਕੇ ਹੀ ਰਹਿਣਾ ਹੁੰਦਾ ਪਰ ਅਸੀਂ ਇਹ ਦੇਖਦੇ ਹੁੰਨੇ ਆ ਵੀ ਕੋਈ ਹੈ ਜੀ ਨੂੰ ਇਸ ਗੱਲ ਦਾ ਪਤਾ ਹੋਵੇ ਵੀ ਸੱਚ ਕੀ ਹੈ ਤੇ ਝੂਠ ਕੀ ਹੈ ਤੇ ਚੰਗਾ ਕੀ ਹੈ ਮਾੜਾ ਕੀ ਹੈ ਸਾਰੇ ਇਹਨੂੰ ਸਟੇਜਾਂ ਤੇ ਸੱਦਦੇ ਸੀ ਸਾਰੇ ਇਹਦੀਆਂ ਗੱਲਾਂ ਬਾਤਾਂ ਸਾਧੀਆਂ ਸੁਣਦੇ ਸੀਗੇ ਆਹ ਚਰਨ ਘਾਟ ਵਾਲੇ ਬਲਜਿੰਦਰ ਸਿੰਘ ਦੀਆਂ ਉਦੋਂ ਤੁਸੀਂ ਇਹਨਾਂ ਦੇ ਪੈਰਾਂ 'ਚ ਬੈਂਦੇ ਸੀ ਜਾ ਜਾ ਕੇ ਹੁਣ ਜਦੋਂ ਤੁਹਾਨੂੰ ਦੱਸਤਾ ਤੁਹਾਨੂੰ ਦੱਸ ਦਿੱ ਗਏ ਇਦਾਂ ਦੀਆਂ ਵੀਡੀਓ ਇਦਾਂ ਦੀਆਂ ਰਿਕਾਰਡਿੰਗਾਂ ਸਾਡੇ ਕੋਲੇ ਇਸ ਬੰਦੇ ਦੀਆਂ ਅਸੀਂ ਜੱਗ ਜਹਰ ਨਹੀਂ ਕਰ ਰਹੇਗੇ ਸ਼ਰਮ ਆਉਦੀ ਆ ਵੀ ਲੋਕਾਂ ਤੱਕ ਪਹੁੰਚਣੀਆਂ ਤੇ ਉਹ ਕੀ ਸੋਚਣਗੇ ਅਸੀਂ ਆਪਦੇ ਮੀਡੀਆ 'ਚ ਨਹੀਂ ਚਲਾ ਸਕਦੇ ਉਹ ਇੰਨੀਆਂ ਇਹ ਕਰਤੂਤਾ ਕੀ ਕੀ ਕਰਦਾ ਰਿਹਾ ਕਿੱਥੋਂ ਕਿੱਥੋਂ ਇਹ ਕੁੜੀਆਂ ਨੂੰ ਭਾਉਂਦਾ ਰਿਹਾ ਕਿੱਥੋਂ ਕਿੱਥੋਂ ਚੱਕਦਾ ਰਿਹਾ ਕਿੰਨੀਆਂ-ਕਿੰਨੀਆਂ ਕੁੜੀਆਂ ਇਹਦੇ ਕੋਲੇ ਆਉਂਦੀਆਂ ਰਹੀਆਂ ਕਿਹੜੇ ਕਿਹੜੇ ਸਾਧ ਇਹਦੇ ਕੋਲੇ ਆ ਕੇ ਭੂਰੇ ਦੇ ਵਿੱਚ ਕੁੜੀਆਂ ਦੇ ਨਾਲ ਗ੍ਰਸਤ ਕਰਦੇ ਰਹੇ ਆ ਤੇ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਇਸ ਸਾਧ ਪਿੱਛੇ ਆ ਕੇ ਹੋਰ ਸਾਧਾ ਨੇ ਪ੍ਰੈਸ਼ਰ ਪਾਇਆ ਤੇ ਸਾਡੇ ਤੇ ਹੁਣ ਪ੍ਰੈਸ਼ਰ ਆ ਤੇ ਸਾਡੇ ਤੇ ਇਲਜ਼ਾਮ ਵੇਖੋ ਕੀ ਲੱਗਦੇ ਆ ਬਾਬਾ ਮੰਨਿਆ ਸੀ ਅਸੀਂ ਦਾ ਬਾਬਾ ਕਹਿੰਦਾ 10 ਲੱਖ ਰੁਪਈਆ ਤੁਹਾਨੂੰ ਦੇਵਾਂਗੇ ਬਾਬਾ ਮੰਨਿਆ ਫਿਰ 20 ਲੱਖ ਰੁਪਈਆ ਦੇਵਾਂਗੇ ਬਾਬਾ ਮੰਨਿਆ ਵੀ ਫੋਰਚੂਨਰ ਗੱਡੀ ਦੇਊਗਾ ਬਾਬਾ ਮੰਨਿਆ ਵੀ ਡੇਰਾ ਥੋੜਾ ਹੀ ਆ ਜੋ ਮਰਜ਼ੀ ਕਰ ਲਿਓ ਗੱਲ ਲੀਕ ਨਾ ਕਰਿਓ ਅਸੀਂ ਢੂਆ ਨਹੀਂ ਮਾਰਦੇ ਇੰਨੇ ਕਾਹੇ ਤਾਂ ਅਸੀਂ ਲੱਤ ਮਾਰ ਦਿੱਤੀ ਸਾਰੇ ਪੈਸੇ ਥੇਲੇ ਨੂੰ ਗੱਡੀਆਂ ਨੂੰ ਡੇਰਿਆਂ ਡੱਪਿਆਂ ਨੂੰ ਵੀ ਅਸੀਂ ਜੋ ਗੱਲ ਹੈਗੀ ਆ ਸੰਗਤ ਦੇ ਸਾਹਮਣੇ ਆਉਣੀ ਚਾਹੀਦੀ ਆ ਤੇ ਅਸੀਂ ਜੋ ਕੁਛ ਕੀਤਾ ਤੇ ਇਹਦਾ ਨਤੀਜਾ ਇਹ ਨਿਕਲਿਆ ਵੀ ਇੱਕ ਲੁੱਚੇ ਲੰਡੇ ਸਾਧ ਬਲਾਤਕਾਰੀ ਸਾਧ ਦੀ ਗੱਲਬਾਤ ਪੁਲਿਸ ਨੇ ਸੁਣੀ ਤੇ ਸਾਨੂੰ ਇਹ ਗੱਲਬਾਤ ਆਖੀ ਵੀ ਇਹ ਤਾਂ ਇਹਦੇ ਕੋਲੋਂ ਲੱਖ ਰੁਪਇਆ ਕੈਸ਼ ਲਿਆ ਤੁਸੀਂ ਇਹਦੇ ਤੁਸੀਂ ਛਾਪਾਂ ਲਾ ਲੇ ਤੇ ਕੜੇ ਲਾ ਲੇ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਇਸ ਕਾਰਵਾਈ ਦੇ ਤਹਿਤ ਜੇ ਤੁਸੀਂ ਸਾਡੇ ਤੇ ਇਹ ਇਲਜ਼ਾਮ ਲਾ ਰਹੇ ਹੋ ਜੇ ਤੁਸੀਂ ਸਾਡੇ ਤੇ ਸਾਨੂੰ ਇਹ ਗੱਲਬਾਤ ਵੀ ਆਖੀ ਗਈ ਆ ਪੁਲਿਸ ਵੱਲੋਂ ਵੀ ਤੁਹਾਡਾ ਨੁਕਸਾਨ ਹੋਊਗਾ ਤੁਹਾਡੇ ਤੇ ਕਾਰਵਾਈ ਹੋ ਜਾਣੀ ਆ ਤੇ ਸਾਨੂੰ ਕਿਸੇ ਕਾਰਵਾਈ ਦਾ ਕੋਈ ਡਰ ਨਹੀਂ ਹੈ ਅਸੀਂ ਕਿਸੇ ਤਰਲੇ ਮਿੰਨ ਤੇ ਨਹੀਂ ਕਰਨੀ ਚਾਹੁੰਦੇ ਨਾ ਹੀ ਅਸੀਂ ਕਿਸੇ ਦੇ ਡਰ ਹੇਟ ਰਹਿੰਦੇ ਆ ਜੇ ਤੁਸੀਂ ਸਾਡੇ ਤੇ ਕੋਈ ਲੁੱਟ ਖੋਹ ਦਾ ਪਰਚਾ ਪਾਉਂਦੇ ਆ ਸਾਡੇ ਤੇ ਕੋਈ ਦੂਜੇ ਤੀਜ ਪਰਚਾ ਪਾਉਂਦੇ ਸਾਡੇ ਬੰਦਿਆਂ ਤੇ ਪਾਉਂਦੇ ਆ ਤੇ ਜੇ ਤੁਸੀਂ ਇਹੀ ਪਰਚਾ ਪਾਉਣਾ ਸਾਨੂੰ ਘੰਟਾਕ ਬਾਬਾ ਤੇ ਦੀ ਧੌਣ ਵੱਟ ਕੇ ਜਗਰਾਉਂ ਚੌਂਕ 'ਚ ਟੰਗ ਦਿੰਨੇ ਆ ਤੇ ਸਾਡੇ ਤੇ ਪਾਉਣਾ ਤੇ 302 ਦਾ ਪਾਉ ਪਤਾ ਤਾਂ ਲੱਗੇ ਸਾਧਾ ਨੂੰ ਦੂਜਿਆਂ ਨੂੰ ਵੀ ਕਰ ਕੀ ਰਹੇ ਤੇ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਅਸੀਂ ਹਮੇਸ਼ਾ ਟੀਕਦੇ ਹੁੰਦੇ ਕੋਈ ਜਥੇਦਾਰ ਹੋਵੇ ਕੋਈ ਲੀਡਰ ਹੋਵੇ ਕੋਈ ਅਫਸਰ ਹੋਵੇ ਜਿਹਨੂੰ ਸੱਚ ਦਾ ਤਾਂ ਪਤਾ ਹੋਵੇ ਵੀ ਯਾਰ ਬੰਦੇ ਨੇ ਕੀਤਾ ਤੇ ਚਲੋ ਐਡਾ ਵੱਡਾ ਕੰਮ ਕਰਕੇ ਦਿੱਤਾ ਤੁਹਾਡੇ ਏਰੀਏ ਦਾ ਤੇ ਤੁਸੀਂ ਸਾਡੇ ਤੇ ਪ੍ਰੈਸ਼ਰ ਪਾਈ ਜਾਂਦੇ ਆ ਵੀ ਤੁਸੀਂ ਸਾਥ ਕਹੀ ਜਾਂਦਾ ਮੇਰੀ ਗੱਡੀ ਦੀਆਂ ਕਾਪੀਆਂ ਲੈ ਕੇ ਮੇਰਿਆਂ ਛਾਪਾਂ ਲਾ ਲਈਆਂ ਮੇਰੇ ਕੋਲੇ ਲੱਖ ਰੁਪਿਆ ਕੈਸ਼ ਪਲਾਨੇ ਤਾਂ ਪਿਆ ਸੀ ਉਹ ਚੱਕ ਕੇ ਲੈ ਕੇ ਮੇਰਾ ਲੈ ਕੇ ਉਹ ਲੈ ਕੇ ਤੇ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਜਿਹੜੇ ਸਾਨੂੰ ਬਾਰ-ਬਾਰ ਫੋਨ ਲਾ ਕੇ ਵੀ ਇਹ ਪੁੱਛਦੇ ਵੀ ਬਾਬਾ ਜੀ ਤੁਹਾਡੇ ਕੋਲੇ ਆਹ ਚੀਜ਼ ਜੇ ਅਸੀਂ ਇਹ ਚੀਜ਼ਾਂ ਦੀ ਲੋੜ ਹੁੰਦੀ ਤੇ ਬਾਬਾ ਸਾਨੂੰ 10 ਲੱਖ ਰੁਪਇਆ ਆਪ ਦੇਣ ਆਇਆ ਸੀ ਅਸੀਂ ਉਹ ਲੈ ਲੈਂਦੇ ਤੇ ਚੁੱਪ ਕਰਕੇ ਤੁਰ ਜਾਂਦੇ ਨਾਲੇ ਕੁੜੀ ਨੂੰ ਉਹਦੇ ਮਾਰਦੇ ਚਾਰ ਛਤਰ ਨਾਲੇ ਬਾਬੇ ਦੇ ਵੀ ਤੁਸੀਂ ਤਾਂ ਦੋਨੇ ਗਲਤ ਪਰ ਨਹੀਂ ਮਹਾਰਾਜ ਨੇ ਸਾਨੂੰ ਲੋਕ ਨਹੀਂ ਵੇਖ ਰਹੇ ਸੀ ਕੰਧਾਂ ਦੇ ਵਿੱਚ ਚਾਰ ਦੁਆਰੀ ਦੇ ਵਿੱਚ ਬੰਦ ਦੇ ਵਿੱਚ ਇਹ ਗੱਲਬਾਤ ਹੋਈ ਸੀ ਤਾਨੂੰ ਕਿਸੇ ਨੇ ਦੇਖਿਆ ਪਰ ਮਹਾਰਾਜ ਉੱਥੇ ਹਾਜ਼ਰ-ਨਾਜ਼ਰ ਸੀ ਉਹਨਾਂ ਨੇ ਦੇਖਿਆ ਉਹਨਾਂ ਦਾ ਹੁਕਮ ਹੋਇਆ ਵੀ ਇਹ ਗੱਲ ਕਰਤ ਨਹੀਂ ਹੋਣੀ ਚਾਹੀਦੀ ਇਹਦੇ ਤੇ ਡੰਡਾ ਪਰੇਟੇ ਤੇ ਤੇ ਕਰਨਾ ਹੀ ਕਰਨਾ ਤੇ ਅਸੀਂ ਕੀਤਾ ਬਾਬੇ ਨੂੰ ਸੱਦ ਕੇ ਕੀਤਾ ਬਾਬੇ ਦੇ ਜਥੇ ਦੇ ਨਾਲ ਜਥੇ ਦੇ ਵਿੱਚ ਬਿਠਾ ਕੇ ਕੀਤਾ ਬਾਬੇ ਦੇ ਨਾਲ ਆਏ ਚੇਲੇ ਬਾਲ ਕੇ ਵਹਿੰਦੇ ਰਹੇ ਜਦੋਂ ਬਾਬੇ ਦੇ ਡਾਂਗ ਫਿਰਦੀ ਸੀ ਟਕਾ ਕੇ ਤੇ ਪਰ ਪੰਜਾਬ ਵਾਲਿਆਂ ਨੂੰ ਮੈਨੂੰ ਲੱਗਦਾ ਵੀ ਅਣਖ ਖਤਮ ਹੋ ਗਈ ਆ ਹਜੇ ਵੀ ਜੇ ਤੁਸੀਂ ਇਸ ਗੱਲ ਦਾ ਪ੍ਰੈਸ਼ਰ ਨਹੀਂ ਪਾਇਆ ਵੀ ਇਹ ਜੋ ਗੱਲਬਾਤ ਹੈਗੀ ਬਾਬੇ ਤੇ ਤਖੜਾ ਐਕਸ਼ਨ ਹੋਣਾ ਚਾਹੀਦਾ ਤੇ ਫਿਰ ਮੇਰੇ ਹਿਸਾਬ ਨਾਲ ਵੀ ਇਹ ਸਾਡਾ ਲਾਸਟ ਐਕਸ਼ਨ ਹੋਊਗਾ ਅਸੀਂ ਕਦੇ ਕਿਸੇ ਧੱਕੇ ਦੇ ਕਿਸੇ ਇਹੋ ਜਿਹੇ ਸਾਧ ਬੂਮਣੇ ਦੇ ਖਿਲਾਫ ਨਹੀਂ ਚੱਲਾਂਗੇ ਜੇ ਫਿਰ ਜੇ ਤੁਸੀਂ ਆਪ ਹੀ ਲੋਕ ਆਉਂਦੀਆਂ ਧੀਆਂ ਭੈਣਾਂ ਦੀ ਅੱਜ ਤੇ ਇਹੋ ਜਿਹੇ ਦਇਤਾ ਤੋਂ ਲਟਾ ਕੇ ਖੁਸ਼ ਹਾਂ ਤਾਂ ਫਿਰ ਲਟਾਈ ਚੱਲੋ ਸਾਡਾ ਕੀ ਜਾਂਦਾ ਠੀਕ ਆ ਨਾ ਇਹ ਗੱਲਾਂ ਵੱਲ ਧਿਆਨ ਦਿਓ ਬਹੁਤ ਜ਼ਰੂਰੀ ਗੱਲਾਂ ਹੁੰਦੀਆਂ ਨੇ ਇਹ ਉਥੇ ਕੀ ਕੁਝ ਹੁੰਦਾ ਕਿਸੇ ਨੂੰ ਨਹੀਂ ਪਤਾ ਸੀ ਉਥੇ ਬਾਬੇ ਦੇ ਡੇਰੇ 'ਚ ਵੇਖਿਆ ਸੀ ਜਦੋਂ ਅਸੀਂ ਉਦੋਂ ਉੱਥੇ ਗਏ ਸੀ ਉਥੇ ਪ੍ਰੈਗਾ ਦੇ ਕੈਪਸੂਲਾ ਦੇ ਡੱਬੇ ਸੀਗੇ ਪੇਟੀਆਂ ਸੀਗੀਆਂ ਉਥੇ ਕੁੰਡ ਮਾਦੀਆਂ ਭਰੀਆਂ ਹੋਈਆਂ ਉਥੇ ਲਫਾਫੇ ਪਏ ਹੋਏ ਸੀਗੇ ਉਥੇ ਬਾਬੇ ਦੇ ਉਥੇ ਫੈਲਾਂ ਦੇ ਵਿੱਚ ਉਥੇ ਜਦੋਂ ਵੇਖਿਆ ਉਥੇ ਉਹ ਗਰਭਵਤੀ ਚੈੱਕ ਕੀਤੇ ਹੋਈਆਂ ਸਕੈਨਾਂ ਸੀਗੀਆਂ ਕੁੜੀਆਂ ਦੀਆਂ ਉਥੇ ਕੀ ਕੁਛ ਸੀਗਾ ਬਾਬੇ ਦਾ ਬਾਬੇ ਦੇ ਜਦੋਂ ਰਿਕਾਰਡਿੰਗਾਂ ਸੁਣਦੇ ਆ ਉਦੋਂ ਪਤਾ ਲੱਗਦਾ ਉਥੇ ਕੀ ਕੁਝ ਕਰਦੇ ਰਹੇ ਆ ਇਹ ਤੇ ਜੇ ਅਸੀਂ ਜੱਗ ਜਾਹਰ ਕਰਦੇ ਆ ਫਿਰ ਆਪਦਾ ਢਿੱਡ ਚੱਕੇ ਝੱਗਾ ਚੱਕੇ ਆਪਦਾ ਹੀ ਢਿੱਡ ਨੰਗਾ ਹੋਣਾ ਵਾ ਤੇ ਛਰ ਮਨਾ ਡੁੱਬ ਕੇ ਮਰ ਜਾਣਾ ਚਾਹੀਦਾ ਤੁਹਾਨੂੰ ਸਾਰੇ ਆਗੂਆਂ ਨੂੰ ਜਥੇਦਾਰਾਂ ਨੂੰ ਆ ਜਿਹੜੇ ਬਣੇ ਫਿਰਦੇ ਮੂਰੇ ਵੀ ਮੈਂ ਲੀਡਰ ਆ ਮੈਂ ਲੀਡਰ ਆ ਵੀ ਹੁਣ ਜੇ ਇਹਨਾਂ ਦੇ ਕੋਈ ਪ੍ਰੈਸ਼ਨ ਦਾ ਸਾਨੂੰ ਪ੍ਰਵਾਹ ਕੋਈ ਨਹੀਂ ਮੈਂ ਗਵਰਨਮੈਂਟ ਨੂੰ ਵੀ ਇਹ ਗੱਲਬਾਤ ਕਹਿਣਾ ਜਾਂ ਪ੍ਰਸ਼ਾਸਨ ਨੂੰ ਵੀ ਇਹ ਗੱਲਬਾਤ ਕਹਿਣਾ ਬਾਬੇ ਦੇ ਚੇਲੇ ਬਾਲਕਿਆਂ ਨੂੰ ਜਾਂ ਸਾਧਾ ਨੂੰ ਜਿਹੜੇ ਦੇ ਹੱਕ ਚੇਹੇਗਾ ਗੱਲਬਾਤ ਕਹਿਣਾ ਮੈਨੂੰ ਸਾਡੇ ਜਥੇ ਦੇ ਸਿੰਘਾਂ ਨੂੰ ਜੋ ਜਿਹੜਾ ਸਾਡੇ ਨਾਲ ਬੰਦੇ ਤੁਰੇ ਸੀ ਕਿਣਕਾ ਭਰ ਵੀ ਅਸੀਂ ਕਿਸੇ ਤੇ ਨਾ ਤਾਂ ਅਸੀਂ ਦਬਾਅ ਥੱਲੇ ਆਉਣਾ ਨਾ ਕਿਸੇ ਦਾ ਸਾਨੂੰ ਡਰਾ ਸਾਡੇ ਤੇ ਕੋਈ ਪਰਚਾ ਪੈਂਦਾ ਪਾ ਦਿਓ ਕੋਈ ਐਕਸ਼ਨ ਲੈਣਾ ਲੈ ਲਓ ਸਾਨੂੰ ਜੋਗ ਸਜ਼ਾ ਦੇਣੀ ਦੇ ਦਿਓ ਪਰ ਅਸੀਂ ਆਪਣੇ ਸੰਧਾਨਤਾ ਤੋਂ ਤੇ ਆਪਣੇ ਐਕਸ਼ਨ ਤੋਂ ਕਦੇ ਮਨ ਕਰਨੀ ਹੋਵਾਂਗੇ ਇਹੋ ਜੇ ਸਾਧ 20 ਠੋਕਾ ਗਿਆ ਅਸੀਂ ਜਿਹੜੇ ਹੈਗੇ ਆ ਤੇ ਜਿਹੜੇ ਇਹਦੇਗਾ ਫੋਨਾਂ ਦੇ ਵਿੱਚੋਂ ਰਿਕਾਰਡ ਸਾਨੂੰ ਮਿਲਿਆ ਸੀ ਇਹਨਾਂ ਰਿਕਾਰਡਿੰਗਾਂ ਤੋਂ ਸਾਨੂੰ ਬੰਦਿਆਂ ਦੇ ਨੰਬਰ ਤੇ ਬੰਦੇ ਦਾ ਐਡਰੈਸ ਪਤਾ ਲੱਗੇ ਸੀ ਆ ਫਲਾਨੇ ਫਲਾਨੇ ਬਾਬੇ ਨੇ ਫਲਾਨੀ ਬਣਾਨੀ ਕੁੜੀ ਰਾਤ ਰੱਖੀ ਸੀਗੀ ਤੇ ਬਾਬੇ ਨੇ ਫੋਨਾਂ ਤੇ ਕਿਹਾ ਸੀ ਵੀ ਆ ਜਾ ਫਲਾਨੀ ਕੁੜੀ ਆਈ ਆ ਤੂੰ ਆ ਜਾ ਇੱਥੇ ਆ ਨਾ ਤੇ ਇੱਕ ਕੁੜੀ ਨੂੰ ਦੋ ਸਹਾਂ ਨਾਲ ਇੱਕੋ ਰਾਤ ਦੇ ਵਿੱਚ ਕਮਰੇ ਦੇ ਵਿੱਚ ਪਾ ਕੇ ਗ੍ਰਸਤ ਕੀਤਾ ਈ ਧੱਕੇ ਨਾਲ ਤੇ ਸਵੇਰੇ ਧੱਕੇ ਨਾਲ ਉਹ ਬਾਹਰ ਕੱਢ ਬੰਦਾ ਦੇ ਕੇ ਛੱਡ ਕੇ ਆਏ ਸੀਗੇ ਉਹ ਬੰਦੇ ਵੀ ਚੱਕਣੇ ਆ ਸੀ ਸਾਰੇ ਤੇ ਸਾਡੇ ਤੇ ਦਬਾਅ ਇੰਨਾ ਪਲਸ ਬਾਰ-ਬਾਰ ਫੋਨ ਫਾਣ ਫੂਨ ਫਾਣ ਤੋ ਤੇ ਸਾਧ ਤੋਰੇ ਫਿਰਦੇ ਮਹਿਰ ਵਾਲੇ ਨੂੰ ਚਾਕੇ ਪਰਚਾ ਪਾਉ ਮਰ ਜਾਣਾ ਚਾਹੀਦਾ ਸਾਨੂੰ ਡੱਪ ਕੇ ਸਾਨੂੰ ਕਿਸੇ ਦਾ ਕੋਈ ਡਰ ਨਹੀਂ ਹੈਗਾ ਜੇ ਹੁਣ ਤੁਰੇ ਆਂ ਤੇ ਫਿਰ ਚੱਜ ਨਹੀਂ ਤੁਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਸਤਿ ਸ਼੍ਰੀ ਅਕਾਲ ਦੋਸਤੋ ਭਾਈ ਅਮਰਤਪਾਲ ਸਿੰਘ ਮੈਰੋ ਵੱਲੋਂ ਜਗਰਾਉਂ ਇਲਾਕੇ ਦੇ ਵਿੱਚ ਜੋ ਇੱਕ ਬਾਬੇ ਦਾ ਸੋਧਾ ਲਗਾਇਆ ਗਿਆ ਸੀ ਜੋ ਕਿ ਪਖੰਡੀ ਸਾਧ ਗੁਰੂ ਘਰ ਦੇ ਵਿੱਚ ਕਿਸ ਤਰ੍ਹਾਂ ਬੇਅਦਬੀ ਵੀ ਕਰਦਾ ਸੀ ਅਤੇ ਉਸ ਤੋਂ ਬਾਅਦ ਹੁਣ ਇਸ ਮਾਮਲੇ ਦੇ ਵਿੱਚ ਕੁਝ ਹੋਰ ਚਿੱਟ ਕੱਪੜੀਆਂ ਦੇ ਨਾਮ ਸਾਹਮਣੇ ਆ ਰਹੇ ਨੇ ਜੋ ਕਿ ਇਸ ਵੇਦਪੋਸ਼ ਇਸ ਮਾਮਲੇ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਆਉਣਗੇ ਉੱਥੇ ਭਾਈ ਅਮਰਤਪਾਲ ਸਿੰਘ ਮਾਮਲੇ ਦੇ ਵਿੱਚ ਵੀ ਖਬਰ ਸਾਹਮਣੇ ਆਈ ਹੈ ਕਿ ਜਲਦ ਹੁਣ ਇਸ ਮਾਮਲੇ ਤੇ ਮਾਨਯੋਗ ਹਾਈ ਕੋਰਟ ਦਾ ਫੈਸਲਾ ਆਉਣ ਵਾਲਾ ਜਿੱਥੇ ਕਿ ਭਾਈ ਅਮਰਤਪਾਲ ਸਿੰਘ ਵੱਲੋਂ ਆਪਣੀ ਐਨਐਸਐ ਨੂੰ ਚੈਲੰਜ ਕੀਤਾ ਗਿਆ ਸੀ ਤੇ ਦੋਸਤੋ ਉੱਥੇ ਹੀ ਭਾਈ ਅਮਰਤਪਾਲ ਸਿੰਘ ਮਹਿਰੋਂ ਤੇ ਕਈ ਲੋਕਾਂ ਵੱਲੋਂ ਜੋ ਕਿ ਰਾਜਨੀਤੀ ਦੇ ਨਾਲ ਵੀ ਸੰਬੰਧਤ ਹਨ ਰਾਜਨੀਤੀ ਦੇ ਵਿੱਚ ਚੰਗੇ ਪੈਟਰੱਕਦੇ ਹਨ ਕਾਰਵਾਈ ਕਰਾਉਣ ਦੇ ਲਈ ਪ੍ਰਸ਼ਾਸਨ ਤੇ ਜ਼ੋਰ ਪਾਇਆ ਜਾ ਰਿਹਾ ਹੈ ਉੱਥੇ ਸੰਗਤ ਲਗਾਤਾਰ ਭਾਈ ਅਮਰਤਪਾਲ ਸਿੰਘ ਮਹਿਰੋਂ ਦੇ ਨਾਲ ਹੈ ਤੁਹਾਡੇ ਸਵਾਲ ਵਰ ਕੀ ਕਹਿੰਦਾ ਕਿ ਤੁਸੀਂ ਭਾਈ ਅਮਰਤਪਾਲ ਸਿੰਘ ਦੀ سپورਟ ਦੇ ਵਿੱਚ ਉਹ ਤਾਂ ਕਮੈਂਟਾਂ ਦੇ ਵਿੱਚ i sport ਅਮਰਤਪਾਲ ਸਿੰਘ ਜ਼ਰੂਰ ਕਮੈਂਟ ਕਰਨਾ ਤਾਂ ਕਿ ਪਤਾ ਲੱਗ ਸਕੇ ਭਾਈ ਅਮਰਤਪਾਲ ਸਿੰਘ ਮੈਨੂੰ ਵੱਲੋਂ ਕੀਤੇ ਜਾਂਦੇ ਇਹਨਾਂ ਕਾਰਜਾਂ ਦੇ ਵਿੱਚ ਕਿੰਨੀ ਸੰਗਤ ਕਿੰਨੇ ਲੋਕ ਭਾਈ ਅਮਰਤਪਾਲ ਸਿੰਘ ਮੈਨੂੰ ਦੇ ਨਾਲ ਹਨ ਸੋ ਮਿਲਦੇ ਹਾਂ ਜਲਦ ਕਿਸੇ ਹੋਰ ਤਾਜ਼ਾ ਖਬਰ ਦੇ ਨਾਲ ਬਣੇ ਰਹਿਣਾ ਲਿਮਟਿਡ ਗਿਆਨ ਦੇ ਨਾਲ ਤੇ ਉਹਨੇ ਸਮੇਂ ਤੱਕ ਲਈ ਸਾਨੂੰ ਦਿਓ ਇਜਾਜ਼ਤ ਧੰਨਵਾਦ